Welcome to my channel. ਅੱਜ ਅਸੀਂ ਪਹਾੜੀ ਕਰੇਲੇ ਜਿਹੜੇ ਹੁੰਦੇ ਆ, ਉਹਨਾਂ ਦਾ ਅਸੀਂ ਅਚਾਰ ਬਣਾਵਾਂਗੇ। ਇਹਨੂੰ ਅਸੀਂ ਕਕੋੜੇ ਵੀ ਕਹਿ ਸਕਦੇ ਆ। ਕਈ ਇਹਨੂੰ ਪਹਾੜੀ ਕਰੇਲੇ ਬੋਲਦੇ ਆ, ਕਈ ਇਹਨੂੰ ਕਕੋੜੇ ਬੋਲਦੇ ਆ ਤੇ ਕਈ ਵਾਰੀ ਅਸੀਂ ਇਹਨੂੰ ਗੋਲ ਕਰੇਲੇ ਵੀ ਕਹਿ ਲੈਂਦੇ ਆ। ਪਰ ਇਹ ਬਹੁਤ ਜ਼ਿਆਦਾ ਸਾਡੇ ਲਈ ਫਾਇਦੇਮੰਦ ਹੁੰਦੇ ਆ। ਸ਼ੂਗਰ ਦੇ ਮਰੀਜ਼ਾਂ ਲਈ ਤਾਂ ਇਹ ਬਹੁਤ ਜ਼ਿਆਦਾ ਵਧੀਆ ਹੁੰਦੇ ਆ, ਕਿਉਂਕਿ ਇਹ ਕੌੜੇ ਬਹੁਤ ਹੁੰਦੇ ਆ, ਪਰ ਇਹਦੇ ਫਾਇਦੇ ਜਿਹੜੇ ਆ ਬਾ ਕਮਾਲ ਹੁੰਦੇ ਆ। ਅਸੀਂ ਪਹਾੜ ਵੱਲੋਂ ਕਰੇਲੇ ਮੰਗਵਾਏ ਸੀ, ਤਾਂ ਮੈਂ ਸੋਚਿਆ ਤੁਹਾਡੇ ਨਾਲ ਇਹਦਾ ਅਚਾਰ ਜਿਹੜਾ ਆ ਆਪਾਂ ਸ਼ੇਅਰ ਕਰੀਏ। ਆਓ ਦੇਖੀਏ ਆਪਾਂ ਕਿਸ ਤਰ੍ਹਾਂ ਬਣਾਉਨੇ ਆ।
ਸਭ ਤੋਂ ਪਹਿਲਾਂ ਅਸੀਂ ਜਦੋਂ ਕਰੇਲੇ ਲੈ ਕੇ ਆਉਣੇ ਆ, ਉਹਨਾਂ ਨੂੰ ਅੱਛੀ ਤਰ੍ਹਾਂ ਵਾਸ਼ ਕਰਨਾ ਆ। ਦੇਖੋ, ਇਹਦੀਆਂ ਕਿੰਨੀਆਂ ਬਰੀਕ ਬਰੀਕ ਪੂਛਾਂ ਹੁੰਦੀਆਂ ਆ। ਇਹ ਬਿਲਕੁਲ ਗੋਲ ਜਿਹੜੇ ਹੁੰਦੇ ਆ, ਇਹ ਦੇਖੋ ਇਸ ਤਰੀਕੇ ਦੇ ਹੁੰਦੇ ਆ। ਆਪਾਂ ਧੋ ਲੈਣਾ ਆ। ਧੋ ਕੇ ਇਸ ਤਰ੍ਹਾਂ ਇੱਕ ਕੱਪੜੇ ਉੱਪਰ ਪਾ ਲੈਣਾ ਆ, ਕਿਉਂਕਿ ਇਹਨਾਂ ਦੇ ਉੱਤੇ ਜਿਹੜਾ ਪਾਣੀ ਆ ਉਹਨੂੰ ਸੁਕਾਉਣਾ ਬਹੁਤ ਜ਼ਰੂਰੀ ਆ। ਹੁਣ ਆਪਾਂ ਇਹਨਾਂ ਨੂੰ ਦੇਖੋ, ਦੋਨੋਂ ਪਾਸੇ ਇਹਨਾਂ ਦੇ ਕੰਡੇ ਜਿਹੜੇ ਉਤਾਰਦੇ ਹੋਏ ਸਾਈਡ ਜਿਹੜੀਆਂ ਉਤਾਰ ਲੈਣੀਆਂ ਆ, ਦੇਖੋ ਇਸ ਤਰੀਕੇ ਦੇ ਨਾਲ।
ਹਾਂਜੀ, ਦੇਖੋ ਇਸ ਤਰ੍ਹਾਂ ਅਸੀਂ ਜਿਹੜੇ ਇਹ ਕਰੇਲੇ ਆ ਸਾਫ਼ ਕਰ ਲਏ ਆ ਤੇ ਹੁਣ ਅਸੀਂ ਇਹਨਾਂ ਦੇ ਵਿੱਚ ਕੱਟ ਦੇ ਲਵਾਂਗੇ, ਤਾਂ ਕਿ ਜਿਹੜਾ ਅਚਾਰ ਦਾ ਮਸਾਲਾ ਇਹਦੇ ਵਿੱਚ ਅੱਛੀ ਤਰ੍ਹਾਂ ਜਾ ਸਕੇ। ਇਸ ਤਰੀਕੇ ਦੇ ਨਾਲ ਸਾਰੇ ਕਰੇਲੇ ਜਿਹੜੇ ਅਸੀਂ ਕੱਟ ਦੇ ਲਵਾਂਗੇ। ਅਸੀਂ ਇਹਨਾਂ ਨੂੰ ਛਿੱਲਾਂਗੇ ਨਹੀਂ, ਕਿਉਂਕਿ ਇਹਦੇ ਵਿੱਚ ਸਾਰੇ ਗੁਣ ਜਿਹੜੇ ਆ ਹੁੰਦੇ ਆ, ਉਹ ਅਸੀਂ ਸਾਰੇ ਹੀ ਲਵਾਂਗੇ। ਹਾਂਜੀ, ਕਕੋੜੇ, ਪਹਾੜੀ ਕਰੇਲੇ ਔਰ ਗੋਲ ਕਰੇਲੇ ਦਾ ਅਚਾਰ ਜਿਹੜਾ ਆ ਉਹ ਬਣਾਉਣ ਵਾਸਤੇ ਆਪਾਂ ਕੱਚ ਦਾ ਕੰਟੇਨਰ ਲੈਣਾ ਆ। ਦੇਖੋ, ਬਿਲਕੁਲ ਸਾਫ਼ ਤੇ ਬਿਲਕੁਲ ਸੁੱਕਾ ਹੋਣਾ ਚਾਹੀਦਾ ਆ। ਤੁਸੀਂ ਪਲਾਸਟਿਕ ਦਾ ਕੰਟੇਨਰ ਵੀ ਲੈ ਸਕਦੇ ਆ, ਅਗਰ ਤੁਹਾਡੇ ਕੋਲ ਕੱਚ ਦਾ ਕੰਟੇਨਰ ਨਹੀਂ ਹੈਗਾ ਤਾਂ। ਹੁਣ ਇੱਧਰ ਅਸੀਂ ਕਰੇਲੇ ਜਿਹੜੇ ਆ ਤਿਆਰ ਕਰ ਲਏ ਆ, ਇਹਦੇ ਵਿੱਚ ਅਸੀਂ ਕੱਟ ਦਿੱਤੇ ਆ ਤੇ ਆਪਾਂ ਹੁਣ ਇਹਦਾ ਸਿੱਧਾ ਹੀ ਅਚਾਰ ਪਾਵਾਂਗੇ। ਕਈ ਇਹਨੂੰ ਛਿੱਲ ਵੀ ਲੈਂਦੇ ਆ, ਪਰ ਇਹਦੇ ਕਈ ਜਿਹੜੇ ਗੁਣ ਹੈਗੇ ਆ ਕਰੇਲਿਆਂ ਦੇ ਛਿੱਲ ਵਿੱਚ ਹੁੰਦੇ ਆ, ਇਸ ਕਰਕੇ ਮੈਂ ਇਹਨਾਂ ਨੂੰ ਬਿਲਕੁਲ ਨਹੀਂ ਛਿੱਲ ਰਹੀ। ਇਸੇ ਤਰੀਕੇ ਮੈਂ ਇਹਨਾਂ ਨੂੰ ਅਚਾਰ ਦੇ ਵਿੱਚ ਪਾਉਂਗੀ।
ਹਾਂਜੀ, ਦੇਖੋ ਆਪਾਂ ਜਿਹੜੇ ਆ ਢਾਈ ਸੌ ਗ੍ਰਾਮ ਜਿਹੜੇ ਕਰੇਲੇ ਆ ਸਾਡੇ ਇਸ ਤਰੀਕੇ ਦੇ ਹੋਣੇ ਆ।
ਹੁਣ ਆਪਾਂ ਇਹ ਕੰਟੇਨਰ ਲੈ ਲਿਆ ਇੱਕ। ਸਭ ਤੋਂ ਪਹਿਲਾਂ ਆਪਾਂ ਕਰੇਲੇ ਪਾ ਲਾਂਗੇ ਕੰਟੇਨਰ ਦੇ ਵਿੱਚ। ਅਸੀਂ ਇੱਧਰ ਅਸੀਂ ਮਸਾਲਾ ਲਿਆ ਆ, ਇਹਦੇ ਵਿੱਚ ਜੀਰਾ ਔਰ ਸਾਬੁਤ ਧਨੀਆ ਜਿਹੜਾ ਮੈਂ ਰੋਸਟ ਕਰਕੇ ਉਹਨੂੰ ਗ੍ਰਾਈਂਡ ਕਰਕੇ ਲਿਆ ਆ। ਗ੍ਰਾਈਂਡ ਵੀ ਮੈਂ ਇਸ ਤਰੀਕੇ ਦਾ ਕੀਤਾ ਹੈ ਕਿ ਹਾਫ ਹਾਫ ਜਿਹੜਾ ਇਸ ਤਰ੍ਹਾਂ ਹੀ ਦਿਖ ਰਿਹਾ ਆ। ਇਹਦੇ ਨਾਲ ਜਿਹੜਾ ਅਚਾਰ ਹੈ, ਉਹ ਬਹੁਤ ਜ਼ਿਆਦਾ ਟੇਸਟੀ ਬਣਦਾ ਆ। ਆਪਣੀ ਆਪਣੀ ਪਸੰਦ ਹੁੰਦੀ ਆ, ਅਗਰ ਤੁਸੀਂ ਪਾਊਡਰ ਬਣਾਉਣਾ ਚਾਹੁੰਦੇ ਆ ਤਾਂ ਪਾਊਡਰ ਵੀ ਪਾ ਸਕਦੇ ਆ। ਇਸ ਨੂੰ ਅਸੀਂ, ਇਹ ਮੇਰੇ ਕੋਲ ਤਿੰਨ ਚਮਚੇ ਹੋਊਗੇ ਜੀਰਾ ਔਰ ਸਾਬਤ ਧਨੀਆ ਜਿਹੜਾ ਰੋਸਟ ਕਰਕੇ ਮੈਂ ਗ੍ਰਾਈਂਡ ਕੀਤਾ, ਉਹ ਅਸੀਂ ਪਾ ਲਈਏ। ਉਸ ਤੋਂ ਬਾਅਦ ਮੈਂ ਮੇਥੀ ਦਾਣਾ ਲਿਆ ਆ, ਇਹ ਪਾ ਲੂੰਗੀ। ਇਹ ਇੱਕ ਚਮਚ ਹੋਊਗਾ, ਟੀਸਪੂਨ। ਇਹ ਜਿਹੜੇ ਅਚਾਰ ਦੇ ਮਸਾਲੇ ਹੁੰਦੇ ਆ, ਇਹ ਤੁਸੀਂ ਇਸੇ ਤਰੀਕੇ ਜਿਹੜੇ ਹੈਗੇ ਆ ਪਾ ਲਓ ਤੇ ਤਾਂ ਵੀ ਫਾਇਦੇਮੰਦ ਕਰਦੇ, ਅਗਰ ਰੋਸਟ ਕਰੋ ਤਾਂ ਵੀ। ਇਹ ਮੈਂ ਬਿਨਾਂ ਰੋਸਟ ਕੀਤੇ ਤੋਂ ਮੇਥੀ ਦਾਣਾ ਔਰ ਕਲੌਂਜੀ ਪਾਉਂਗੀ। ਕਲੌਂਜੀ ਨੂੰ ਅਸੀਂ ਰੋਸਟ ਨਹੀਂ ਕਰਦੇ। ਵਿੱਚ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਮੈਂ ਨਮਕ ਲਾਉਂਗੀ। ਇਹਦੇ ਵਿੱਚ ਮੈਂ ਦੋ ਚਮਚ ਨਮਕ ਪਾ ਲੂੰਗੀ ਭਰ ਕੇ। ਇੱਕ ਤਾਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗਲੀ ਪੈਂਦਾ ਹੈ ਨਮਕ, ਇੱਕ ਇਹ ਕੌੜੇ ਹੁੰਦੇ ਆ ਇਸ ਲਈ ਪੈਂਦਾ ਆ। ਇੱਕ ਚਮਚ ਮੈਂ ਇੱਧਰ ਕਾਲਾ ਨਮਕ ਪਾ ਲੂੰਗੀ। ਹਾਂਜੀ, ਇੱਕ ਚਮਚ ਮੈਂ ਹਲਦੀ ਪਾਊਡਰ ਪਾ ਲੂੰਗੀ। ਹਾਫ ਚਮਚ ਦੇ ਕਰੀਬ ਅਸੀਂ ਅਜਵਾਇਣ ਪਾ ਲੈਣੀ ਆ। ਹਾਂਜੀ, ਉਸ ਤੋਂ ਬਾਅਦ ਅਸੀਂ ਸਰੋਂ ਦਾ ਤੇਲ ਪਾਉਣਾ। ਅਸੀਂ ਤੇਲ ਪਾਉਣ ਤੋਂ ਬਾਅਦ ਅਸੀਂ ਇਹਦਾ ਢੱਕਣ ਬੰਦ ਕਰਕੇ, ਹਾਂਜੀ, ਇਹਨੂੰ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰੀਕੇ ਦੇ ਨਾਲ, ਦੇਖੋ, ਤਾਂ ਕਿ ਜਿਹੜਾ ਅਸੀਂ ਮਸਾਲਾ ਔਰ ਸਰੋਂ ਦਾ ਤੇਲ ਪਾਇਆ ਹੈ, ਉਹ ਅੱਛੀ ਤਰ੍ਹਾਂ ਮਿਕਸ ਹੋ ਸਕੇ। ਅੱਛੀ ਤਰ੍ਹਾਂ ਮਿਕਸ ਹੋ ਕੇ ਅਚਾਰ ਸਾਡਾ ਤਿਆਰ ਹੋ ਗਿਆ ਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਜਿਹੜੇ ਪਹਾੜੀ ਕਰੇਲੇ ਹੁੰਦੇ ਆ, ਬਿਨਾਂ ਕਿਸੇ ਦਵਾਈ ਤੋਂ ਹੁੰਦੇ ਆ। ਇਹ ਆਪਣੇ ਆਪ ਹੀ ਪਹਾੜਾਂ ਦੇ ਵਿੱਚ ਜਿਹੜੀਆਂ ਬੇਲਾਂ ਆ ਇਹਦੀਆਂ ਉੱਗ ਜਾਂਦੀਆਂ ਆ ਤੇ ਉਸ ਤੋਂ ਇਹ ਜਿਹੜੇ ਕਰੇਲੇ ਆ ਬਣਦੇ ਆ, ਉਹਨਾਂ ਵੇਲਾਂ ਨੂੰ ਲੱਗਦੇ ਆ। ਇਸੇ ਤਰੀਕੇ ਅਸੀਂ ਇਹ ਜਿਹੜੇ ਕਰੇਲੇ ਆ ਬੜੀ ਮੁਸ਼ਕਲ ਦੇ ਨਾਲ ਪਹਾੜ ਤੋਂ ਲੈ ਕੇ ਆਂਦੇ ਆ ਤੇ ਮੈਂ ਸੋਚਿਆ ਕਿਉਂ ਨਾ ਅਸੀਂ ਤੁਹਾਡੇ ਨਾਲ ਇਹਦਾ ਅਚਾਰ ਜਿਹੜਾ ਆ ਸਾਂਝਾ ਕੀਤਾ ਜਾਵੇ ਰੈਸਪੀ। ਅਗਰ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਈ ਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਇਸ ਤਰ੍ਹਾਂ ਦਾ ਅਚਾਰ ਪਾ ਕੇ ਜ਼ਰੂਰ ਖਾਓ, ਇਹ ਕਈ ਬਿਮਾਰੀਆਂ ਤੋਂ ਜਿਹੜਾ ਹੈਗਾ ਆ ਸਾਨੂੰ ਬਚਾਉਂਦਾ ਆ ਤੇ ਹੈਲਦੀ ਰਹੋ। Thank you.